ਸਰਦਾਰ ਹਮੀਤ ਸਿੰਘ ਜੀ, ਇੱਕ ਪਾਸੇ ਅੱਜ ਬਿਕਰਮ ਮਜੀਠੀਆ ਤੇ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਕਿ ਜੀ ਪੁਲਿਸ ਨਾਲ ਬਦਸਲੂਕੀ ਦਾ ਮਾਮਲਾ ਹੈ। ਕਹਿੰਦੇ ਕਿ ਇਹ ਐਦਾਂ ਹੁੰਦਾ ਹੀ ਹੁੰਦਾ ਹੈ ਕਿ ਜਦੋਂ ਕੋਈ ਅਜਿਹਾ ਮਾਮਲਾ ਹੋਵੇ, ਬੰਦੇ ਨੂੰ ਵੱਧ ਕੇਸਾਂ 'ਚ ਉਲਝਾਉਣਾ ਹੋਵੇ ਤਾਂ ਇਹ ਤਰੀਕਾਕਾਰ ਹੁੰਦਾ ਹੈ। ਤੇ ਦੂਸਰੇ ਪਾਸੇ ਸਾਬਕਾ ਡੀਜੀਪੀ ਦਾ ਖਾਸ ਕਰਕੇ ਉਹਨਾਂ ਦਾ ਜਾਣਾ, ਜਾ ਕੇ ਕਹਿਣਾ ਕਿ ਮੇਰੇ ਕੋਲ ਬਹੁਤ ਤੱਥ ਸਬੂਤ ਨੇ, ਮੈਂ ਤਾਂ ਖੁੱਲ੍ਹ ਕੇ ਬੋਲਦਾ, ਮੈਂ ਇਹ ਪੁਰਾਣੀ ਜਾਣਕਾਰੀ ਹੈ, ਇਹਨਾਂ ਦਾ ਰਿਕਾਰਡ ਰਿਹਾ ਜੀ, ਇਹਨਾਂ ਦੇ ਸਬੰਧ ਰਹੇ ਨੇ, ਸਾਰਾ ਕੁਝ। ਸੋ ਉਹ ਕਿੰਨਾ ਕੁ ਬਿਆਨੀਏ 'ਚ ਅਸਰ ਰੱਖਦਾ, ਕਿ ਓਨਾ ਕੁ ਕੇਸ 'ਚ ਵੀ ਅਸਰ ਰੱਖਦਾ? ਜਿੰਨਾ ਅੱਜ ਸੋਸ਼ਲ ਮੀਡੀਆ ਤੇ ਉਹਨਾਂ ਦੇ ਬਿਆਨ ਚੱਲ ਰਹੇ ਨੇ, ਖਬਰਾਂ ਚੱਲ ਰਹੀਆਂ ਨੇ, ਕਿ ਉਹ ਕੇਸ ਨੂੰ ਵੀ ਕੋਈ ਪ੍ਰਭਾਵਿਤ ਕਰਨਗੇ, ਬਿਕਰਮ ਮਜੀਠੀਆ ਲਈ ਮੁਸ਼ਕਲਾਂ ਵੀ ਵਧਣਗੀਆਂ, ਜਾਂ ਸਿਰਫ ਇਹ ਮੂੰਹ ਜ਼ਬਾਨੀ ਜੋੜ ਘਟਾਏ?
ਡੀਜੀਪੀ ਜਿਹੜੇ ਰਹੇ ਨੇ ਸਿਧਾਰਥ ਚੱਟੋਪਾਧਿਆ, ਇਹ ਉਦੋਂ ਡੀਜੀਪੀ ਬਣੇ ਸੀ ਜਦੋਂ ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਪੰਜਾਬ ਦੇ ਬਣੇ ਸੀ। ਉਦੋਂ ਕਾਫੀ ਜ਼ਿਆਦਾ ਕਸਮਕਸ ਚੱਲੀ ਸੀ ਨਵਜੋਤ ਸਿੱਧੂ ਤੇ ਚਰਨਜੀਤ ਚੰਨੀ 'ਚ। ਉਦੋਂ ਏਜੀ ਵੀ ਕਈ ਬਦਲੇ ਤੇ ਡੀਜੀ ਵੀ ਕਈ ਬਦਲੇ ਉਹਨਾਂ ਦੇ 3 ਮਹੀਨਿਆਂ ਦੇ ਵਿੱਚ ਵੀ। ਐਡਵੋਕੇਟ ਜਨਰਲ ਨੂੰ ਵੀ ਉਦੋਂ ਨਵਜੋਤ ਸਿੱਧੂ ਪਹਿਲਾਂ ਕਹਿੰਦੇ ਸੀ ਇਹ ਬੰਦਾ ਫਿੱਟ ਨਹੀਂ ਹੈ, ਇਹ ਫਲਾਣੇ ਦਾ ਕੇਸ ਲੜਦਾ, ਆਹ ਬੰਦਾ ਫਿੱਟ ਨਹੀਂ ਹੈ। ਇਸੇ ਤਰ੍ਹਾਂ ਡੀਜੀਪੀ ਦੇ ਮਾਮਲੇ ਦੇ ਵਿੱਚ ਵੀ ਇਹ ਹੋਇਆ। ਔਰ ਸਿਧਾਰਥ ਚੱਟੋਪਾਧਿਆ ਦੇ ਪਿੱਛੇ ਉਹਨਾਂ ਨੂੰ ਡੀਜੀਪੀ ਲਾਉਣ ਦੇ ਵਿੱਚ ਨਵਜੋਤ ਸਿੱਧੂ ਹਮਾਇਤੀ ਸੀਗੇ ਉਹਨਾਂ ਦੇ ਕਿ ਇਹਨਾਂ ਨੂੰ ਲਾਓ, ਤੇ ਜਿਹਦੇ ਕਰਕੇ ਫਿਰ ਉਹ 2021 ਦਾ ਜਿਹੜਾ ਮੁਕੱਦਮਾ ਜਿਹੜਾ ਹੋਇਆ ਸੀ, ਜਿਹਦੇ ਆਧਾਰ ਤੇ ਹੁਣ ਇਹ ਗੱਲ ਅੱਗੇ ਚੱਲਦੀ ਹੈ, ਜਿਹਦੀ ਅੱਗੇ ਐਕਸਪੈਂਸ਼ਨ ਹੈ, ਅੱਗੇ ਵਧਾਇਆ ਜਾ ਰਿਹਾ। ਤੇ ਇਸ ਕਰਕੇ ਜਿਹੜੇ ਇਹ ਡੀਜੀਪੀ ਸੀ ਉਦੋਂ ਕਹਿ ਰਹੇ ਨੇ ਕਿ ਅਸੀਂ ਕਾਫੀ ਉਸ ਲੈਵਲ ਤੇ ਉੱਤੇ ਕੀਤਾ। ਹਾਈ ਕੋਰਟ ਦੇ ਵਿੱਚ ਵੀ ਇਹਨਾਂ ਦੇ ਕਈ ਮਾਮਲੇ ਸੀ, ਉਹਦੇ ਤੇ ਬਾਅਦ ਚ ਆਉਂਦੇ ਆ। ਪਰ ਅੱਜ ਜਦੋਂ ਇਹ ਆਏ ਨੇ, ਇਹ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਉਹਨਾਂ ਨੇ ਇੰਟਰਵਿਊਜ਼ ਦਿੱਤੀਆਂ ਨੇ ਕਿ ਇਹਨਾਂ ਨੇ ਬਾਰ-ਬਾਰ ਕਿਹਾ, ਇਹ ਕਹਿੰਦੇ, ਇਹ ਦਾਅਵਾ ਇਹ ਕਰਦੇ ਨੇ ਕਿ 100% 100% ਸਬੂਤ ਨੇ ਬਿਕਰਮ ਮਜੀਠੀਆ ਖਿਲਾਫ ਪੈਸੇ ਦੇ, ਮਤਲਬ ਡਰੱਗ ਮਨੀ ਦੇ ਸਪੋਰਟ ਦੇ। ਹੁਣ ਉਹ 100% ਤਾਂ ਕਹਿਣਾ ਬਹੁਤ ਆਪਦੇ ਆਪ 'ਚ ਇੱਕ ਦਾਅਵਾ ਹੁੰਦਾ ਮਜ਼ਬੂਤ ਕਿ ਉਹ ਸਾਰੇ ਮਾਮਲੇ ਦੇ ਵਿੱਚ। ਤੇ ਉਹ ਕਹਿੰਦੇ ਨੇ ਜਿਹੜੇ ਅਸੀਂ ਜਾਂਚ ਕੀਤੀ ਹੈ ਉਹਦੇ 'ਚ ਵੀ ਸੀ, ਪਰ ਉਦੋਂ ਆਹ ਚੀਜ਼ਾਂ ਨਹੀਂ ਸੀ ਸਾਹਮਣੇ ਆਈਆਂ, ਇਹਨਾਂ ਨੇ ਨਵੀਂ ਲਿਆਂਦੀ ਹੈ ਕਿ ਇੰਨੇ ਕਰੋੜ ਕਿੱਥੋਂ ਆਇਆ, ਕਿਹੜੀ ਕੰਪਨੀ ਚੋਂ ਆਇਆ, ਕਿੰਨਾ ਪੈਸਾ ਆਇਆ, ਕੀ ਗੱਲਾਂ ਨੇ, ਉਹ ਇੱਕ ਅਲੱਗ ਗੱਲ ਹੈ। ਤੇ ਇਸੇ ਕਰਕੇ ਉਹ ਕਹਿੰਦੇ ਉਹ ਇਹਨਾਂ ਨੂੰ ਵਿਜੀਲੈਂਸ ਨੇ ਨਹੀਂ ਸੱਦਿਆ ਤੇ ਜਾਂ ਕੁਝ ਕੀਤਾ। ਆਟੋਮੈਟਿਕਲੀ ਤਾਂ ਮੇਰੇ ਖਿਆਲ ਹੈ ਕੋਈ ਜਾਂਦਾ ਤਾਂ ਉਸ ਲੈਵਲ ਦੇ ਉੱਤੇ ਤੇ ਉਹ ਲਾਜ਼ਮੀ ਹੈ ਕਿ ਗਵਰਨਮੈਂਟ ਦਾ ਕੋਈ ਇਸ਼ਾਰਾ ਤਾਂ ਹੋਣਾ ਹੀ ਹੈ ਕਿ ਕੁਝ ਕਰਨਾ ਚਾਹੀਦਾ ਤੇ ਜਾਂ ਜੋ ਵੀ ਐਵੀਡੈਂਸ ਇਕੱਠੇ ਹੋਣਗੇ ਉਸ ਲੈਵਲ ਦੇ ਉੱਤੇ। ਉਹ ਆਏ, ਉਹਨਾਂ ਨੇ ਬਰੀਫ ਕੀਤਾ ਉਹਨਾਂ ਨੂੰ ਜਿਹੜੇ ਸਾਰੇ ਮਤਲਬ ਜਾਂਚ ਕਰ ਰਹੀ ਟੀਮ ਹੈ, ਹੁਣ ਇਨਵੈਸਟੀਗੇਸ਼ਨ ਦੀ ਟੀਮ ਹੈ। ਉਹ ਕਹਿੰਦੇ ਮੈਂ ਆਪ ਦਾਅਵਾ ਕਰਦੇ ਨੇ, ਮੈਂ ਦੱਸਿਆ ਕਿ 2012 ਦੇ ਵਿੱਚ 2012 ਚ ਅਕਾਲੀ ਸਰਕਾਰ ਸੀ, ਇਹਨਾਂ ਕੋਲ ਸਬੂਤ ਹੈਗੇ ਨੇ ਜੀ ਉਦੋਂ ਵੀ ਡਰੱਗ ਦੇ ਵਿੱਚ ਇਨਵੋਲਵਮੈਂਟ ਦੇ, ਉਹ ਕਹਿੰਦੇ ਨੇ। 2012 ਤੋਂ ਕਿੰਨੇ ਹੀ ਲੰਘ ਗਿਆ ਕੰਮ, 2022 ਤੱਕ ਤਾਂ ਚਟੋਪਾਧਿਆ ਉਹਨੇ ਵੀ ਚਲੇ ਗਏ ਵਾਪਸ ਮੁੜ ਕੇ, ਜਿਹੜੀ ਚੋਣ ਦੀ ਮਤਲਬ ਡੀਜੀਪੀ ਰਹਿ ਕੇ ਵੀ ਥੋੜਾ ਸਮਾਂ, ਉਦੋਂ ਤੱਕ ਇਹ ਸਾਰਾ ਚੱਲਿਆ। ਫਿਰ ਈਡੀ ਨੇ ਵੀ ਬੁਲਾਇਆ, ਈਡੀ ਦੀ ਜਿਹੜੀ ਪੁੱਛਗਿੱਛ ਸੀ ਉਹਦੇ ਆਧਾਰ ਦੇ ਉੱਤੇ ਹੀ ਜਿਹੜੀ ਐਸਆਈਟੀ ਚਟੋਪਾਧਿਆ ਉਹਨਾਂ ਦੀ ਅਗਵਾਈ 'ਚ ਬਣੀ ਸੀ ਹਾਈ ਕੋਰਟ ਦੀ ਸੁਪਰਵਿਜ਼ਨ 'ਚ, ਉਹ ਵੀ ਉਹਦੇ ਵਿੱਚ ਸ਼ਾਮਲ ਸੀਗਾ ਜਿਹੜਾ ਪਰਚਾ 2021 ਦਾ ਜਿਹੜਾ ਪਰਚਾ ਹੋਇਆ। ਹੁਣ ਜਦੋਂ ਉਹ ਇਹ ਦਾਅਵਾ ਕਰਦੇ ਨੇ ਵੀ ਇਹਨਾਂ ਨੂੰ ਮੇਲੋ ਆਪਸ ਦੇ ਵਿੱਚ, ਜੋ ਮੇਰੇ ਕੋਲ ਇਨਫੋਰਮੇਸ਼ਨ ਸੀ ਮੈਂ ਦੇ ਆਇਆ ਪੁਰਾਣੀ ਤਾਂ ਕਿ ਦਬੀ ਨਾ ਰਹਿ ਜੇ, ਤੇ ਦੂਜੀ ਇੱਧਰ ਉੱਧਰ ਹੋ। ਪਰ ਮੈਨੂੰ ਲੱਗਦਾ ਕਿ ਜਦੋਂ ਕੋਈ ਟੀਮ ਜਾਂਚ ਕਰਦੀ ਹੈ, ਜਿਹੜੀ ਵਿਜੀਲੈਂਸ ਕਰਦੀ ਹੈ ਜਾਂ ਐਸਆਈਟੀ ਕਰਦੀ ਹੈ, ਉਹਨਾਂ ਦਾ ਆਪਸ ਸੰਬੰਧ ਪਹਿਲਾਂ ਹੀ ਹੋਣਾ ਹੈ, ਇੱਕ ਫਾਈਲ ਚੱਲਦੀ ਹੋਣੀ ਹੈ, ਇੱਕ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਉਹ ਕਰਦੇ ਹੀ ਹੋਣਗੇ ਸ਼ੇਅਰ, ਤੇ ਉਹ ਹੋਣਗੀਆਂ। ਪਰ ਹੋ ਸਕਦਾ ਇਹ ਕੁਝ ਹੋਰ ਇਨਫੋਰਮੇਸ਼ਨ ਵੀ ਨਾਲ ਉਹਨਾਂ ਦੇ ਕੋਈ ਅਟੈਚ ਕਿੰਨੀ ਦੇ ਕੇ ਆਏ ਨੇ, ਕੀ ਨੇ, ਉਹ ਅਲੱਗ ਗੱਲ। ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਪੋਕਸਪਰਸਨ ਨੇ ਜਾਂ ਬਾਕੀ ਨੇ ਜਾਂ ਉਹਨਾਂ ਦੇ ਐਡਵੋਕੇਟ ਨੇ, ਉਹ ਇਹ ਕਹਿੰਦੇ ਨੇ ਇਹ ਸਾਰੀਆਂ ਚੀਜ਼ਾਂ 2021 ਚ ਸੀਗੀਆਂ, ਉਹਦੇ ਹੁੰਦੇ ਹੀ ਹਾਈ ਕੋਰਟ ਤੋਂ ਜੇ ਮਤਲਬ ਜ਼ਮਾਨਤ ਮਿਲੀ ਹੈ, ਉਹਦੇ ਹੁੰਦੇ ਹੀ ਸੁਪਰੀਮ ਕੋਰਟ ਤੋਂ ਜੇ ਜ਼ਮਾਨਤ ਮਿਲੀ ਹੈ, ਸੁਪਰੀਮ ਕੋਰਟ ਨੇ ਕਿਹਾ ਕਿ 2 ਦਿਨ ਹੋਰ 2 ਵਾਰ ਸੱਦ ਲਓ, ਤੇ ਉਹ ਐਸਆਈਟੀ ਚ ਦੁਬਾਰਾ ਗਏ ਜਦੋਂ ਵੀ ਸੱਦਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਆ ਕੇ, ਇਹ ਸਾਰਾ ਕੁਝ ਵਾਪਰ ਗਿਆ। ਉਹਦੇ ਬਾਵਜੂਦ ਕੁਝ ਨਹੀਂ ਹੋਇਆ, ਤਾਂ ਡੀਏ ਦਾ ਪਰਚਾ ਦਰਜ ਕੀਤਾ ਕਿ ਡਰੱਗ 'ਚ ਨਹੀਂ ਆਇਆ। ਉਹਨਾਂ ਦਾ ਇਹ ਦਾਅਵਾ ਹੈ ਇਸ ਸਾਰੇ ਮਾਮਲੇ ਦੇ ਵਿੱਚ, ਦੋ ਅਲੱਗ-ਅਲੱਗ ਦਾਅਵੇ ਨੇ ਜਿਹੜੇ ਮਾਮਲੇ 'ਚ ਕੀਤਾ ਗਿਆ। ਔਰ ਨਾਲ ਉਹ ਇਹ ਵੀ ਮੰਨਦੇ ਨੇ, ਚਟੋਪਾਧਿਆ ਉਹ ਨਹੀਂ ਮੰਨਦੇ ਨੇ ਕਿ ਬਹੁਤ ਤੰਤਰ ਦੇ ਵਿੱਚ ਦਬਾਅ ਨੇ, ਬਹੁਤ ਪਾਵਰਫੁਲ ਚੀਜ਼ਾਂ ਨੇ, ਜਿਹਦੇ ਕਰਕੇ ਅੱਗੇ ਨਹੀਂ ਵਧ ਰਹੀਆਂ ਰਿਪੋਰਟਾਂ, ਕੋਈ ਵੀ ਨਹੀਂ ਵਧੀਆਂ। ਹੁਣ ਇਹ ਜਿਹੜੀਆਂ 3 ਰਿਪੋਰਟਾਂ ਸੀ ਐਸਆਈਟੀ ਤੇ ਐਸਟੀਐਫ ਜੇ ਬਾਕੀ ਦੀਆਂ ਨੇ, ਉਹ ਨਾਲ ਪੁਲਿਸ ਦੀ ਵੀ ਗੱਲ ਕਰਦੇ ਨੇ ਕਿ ਉਹਨਾਂ ਦੀ ਇੱਕ ਰਿਪੋਰਟ ਜਿਹੜੀ ਇੱਕ ਉਹਨਾਂ ਨੇ ਐਸਆਈਟੀ ਦੀ ਜਾਂਚ ਕਰਨੀ ਸੀ, ਉਹ ਕਰਨੀ ਸੀ ਕਿ ਨਸ਼ਾ ਤਸਕਰਾਂ ਨਾਲ ਪੁਲਿਸ ਦਾ ਕੀ ਸੰਬੰਧ ਹੈ, ਜਿਹਦੇ ਕਰਕੇ ਉਹਨਾਂ ਦਾ ਰੌਲਾ ਵੀ ਪਿਆ ਕੋਈ ਵੱਡੇ ਪੁਲਿਸ ਅਫਸਰਾਂ ਨਾਲ, ਤੇ ਈਵਨ ਰਾਜਜੀਤ ਦਾ ਮਾਮਲਾ ਵੀ ਆਇਆ। ਜਦੋਂ ਇਹ ਦੋਨੋਂ ਮਾਮਲੇ ਦੋ ਵੱਡੇ ਅਫਸਰ ਤਿੰਨ ਟਕਰਾ ਰਹੇ ਸੀ, ਉਸ ਸਮੇਂ ਦੇ ਡੀਜੀਪੀ, ਇੰਟੈਲੀਜੈਂਸ ਚੀਫ ਪਲੱਸ ਚਟੋਪਾਧਿਆ ਹੋਣੀ, ਉਹਨਾਂ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬੁਲਾ ਇੱਕ ਭੁਰਕੀ ਦੇ ਕੇ ਸਮਝੌਤਾ ਕਰਾਇਆ ਸੀ ਕਿ ਤੁਸੀਂ ਇੱਕ ਦੂਜੇ ਦੇ ਖਿਲਾਫ ਕਿਉਂ ਬੋਲ ਰਹੇ ਹੋ ਤੇ ਅੱਗੇ ਨੂੰ ਮੈਨੂੰ ਇਹ ਨਹੀਂ ਹੋਣਾ ਚਾਹੀਦਾ। ਤੇ ਹਾਲਾਂਕਿ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਈ ਹੈ ਸਾਰੇ ਮਾਮਲੇ, 5 ਸਾਲ ਇਹ ਚੀਜ਼ਾਂ ਹਾਈ ਕੋਰਟ ਦੇ ਵਿੱਚ ਦਬੀਆਂ ਰਹੀਆਂ। ਅਜੇ ਵੀ ਜਿਹੜੀ ਇਹਨਾਂ ਦੀ ਪਰਸਨਲ ਰਿਪੋਰਟ ਇਹਨਾਂ ਨੇ ਲਿਖੀ ਸੀ, ਇੱਕ ਐਸਆਈਟੀ ਨੇ ਲਿਖੀ, ਇੱਕ ਪਰਸਨਲ ਰਿਪੋਰਟ ਲਿਖੀ ਚਟੋਪਾਧਿਆ ਉਹਨਾਂ ਨੇ, ਉਹ ਅਜੇ ਵੀ ਹਾਈ ਕੋਰਟ ਦੇ ਵਿੱਚ ਬੰਦ ਲਿਫਾਫੇ ਦੇ ਵਿੱਚ ਹੀ ਹੈ। ਉਹ 'ਚ ਇਹਨਾਂ ਨੇ ਕੀ ਲਿਖਿਆ, ਕਿਹੜੇ ਅਫਸਰਾਂ ਦਾ ਕੋਈ ਗੱਲ ਹੈ, ਨਾ ਤਾਂ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋ ਰਹੀ ਹੈ, ਨਾ ਪਬਲਿਕਲੀ ਚਟੋਪਾਧਿਆ ਸਾਹਿਬ ਨੇ ਇਹ ਦੱਸਿਆ ਕਦੇ ਕਿ ਮੈਂ ਕੀ ਲਿਖਿਆ ਜਾਂ ਉਹਦੇ 'ਚ ਕੀ ਹੈ, ਉਹ ਨਹੀਂ ਪਤਾ ਹਜੇ, ਕਿਉਂਕਿ ਉਹ ਹਾਈ ਕੋਰਟ ਨੂੰ ਹੀ ਸਬਮਿਟ ਕਰਨੀ ਹੁੰਦੀ ਹੈ ਤੇ ਉਹ ਹਾਈ ਕੋਰਟ ਨੂੰ ਹੋ ਗਈ। ਇਸ ਤੋਂ ਬਾਅਦ ਉਹਦੇ 'ਚ ਕਿਸੇ ਦੇ ਵੱਡੇ ਪੁਲਿਸ ਅਫਸਰਾਂ ਦਾ ਨਾਂ ਸੀ ਜਾਂ ਕੀ ਸੀ, ਕਿਉਂਕਿ ਇਹਨਾਂ ਨੇ ਨੈਕਸਸ ਦੀ ਗੱਲ ਕਰਨੀ ਸੀ। ਅੱਜ ਜਿਹੜੀ ਗੱਲ ਉਹਨਾਂ ਨੇ ਕੀਤੀ ਕੇਵਲ ਇੱਕ ਬੰਦੇ ਦੀ ਕੀਤੀ ਕਿ ਕੁਝ ਕਾਲੀਆਂ ਭੇਡਾਂ ਨੇ, ਵੈਸੇ ਪੁਲਿਸ ਬਹੁਤ ਕੰਮ ਕਰ ਰਹੀ ਹੈ ਨਾ ਮਾਮਲਿਆਂ ਦੇ ਵਿੱਚ, ਹਰ ਬੰਦਾ ਆਪਦੀ ਗੱਲ ਨੂੰ ਤਾਂ ਡਿਫੈਂਡ ਕਰਦਾ ਉਹਦੇ 'ਚ। ਤੇ ਜੇ ਉਹ ਜਿਹੜੀਆਂ ਕਾਲੀਆਂ ਭੇਡਾਂ ਦੀ ਗੱਲ ਹੈ ਉਹਦੇ 'ਚ ਲਿਆਂਦਾ, ਕਹਿੰਦੇ ਇੱਕ ਹੌਲਦਾਰ ਵੀ ਨਹੀਂ ਸੀ ਕਨਫਰਮ, ਇੰਦਰਜੀਤ ਸਿੰਘ ਜੀ ਨੂੰ ਇੰਸਪੈਕਟਰ ਬਣਾਇਆ, 4 ਪ੍ਰਮੋਸ਼ਨਾਂ ਦਿੱਤੀਆਂ। ਹੁਣ ਸਭ ਤੋਂ ਪਹਿਲਾ ਸਵਾਲ ਇਹ ਆਉਂਦਾ ਕਿ ਉਹ ਪ੍ਰਮੋਸ਼ਨਾਂ ਕਿਹਨੇ ਦਿੱਤੀਆਂ? ਉਹ ਪ੍ਰਮੋਸ਼ਨ ਛੋਟੇ ਬੰਦੇ ਨੇ ਤਾਂ ਦਿੱਤੀਆਂ ਨਹੀਂ, ਉਹਨਾਂ ਦਾ ਨਾਮ ਵੀ ਲੈ ਦੇਣਾ ਚਾਹੀਦਾ ਸੀਗਾ ਕਿ ਕਿਹੜੇ ਬੰਦਿਆਂ ਨੇ, ਕਿਹੜਾ ਕਲਿੱਕ ਹੈ ਉਹ ਜਿਹੜਾ ਬਚਾਉਂਦਾ। ਜਿਵੇਂ ਇਹ ਕਹਿੰਦੇ ਆ ਨਾ ਕਿ ਫਲਾਨੇ ਪੋਲੀਟੀਸ਼ੀਅਨ ਨੇ ਫਲਾਨੇ ਨਸ਼ਾ ਕਰਨ ਵਾਲਿਆਂ ਨੂੰ ਬਣਾਇਆ, ਉਹਨੂੰ ਪਨਾਹ ਦਿੱਤੀ, ਉਹਦੀ ਮਦਦ ਕੀਤੀ, ਉਵੇਂ ਇੰਦਰਜੀਤ ਨੂੰ ਇੰਸਪੈਕਟਰ ਤੱਕ ਦੀਆਂ 4 ਪ੍ਰਮੋਸ਼ਨਾਂ ਕਿਹਨੇ ਦਿੱਤੀਆਂ ਤੇ ਰਾਜਜੀਤ ਨਾਲ ਉਹ ਕਿਵੇਂ ਲੱਗਿਆ ਰਿਹਾ, ਰਾਜਜੀਤ ਦਾ ਪ੍ਰੋਟੈਕਟਰ ਕੌਣ ਸੀ, ਕਿਹਨੇ ਪ੍ਰੋਟੈਕਟ ਕੀਤਾ? ਉਹ ਪੁਲਿਸ ਦਾ ਨੈਕਸਸ ਵੀ ਸਾਹਮਣੇ ਆਉਣਾ ਚਾਹੀਦਾ ਨਾ ਕਿਸੇ ਲੈਵਲ ਤੇ, ਉਹਦੇ ਵੱਡੇ ਲੈਵਲ ਦੇ ਉੱਤੇ। ਉਧਰ ਨੂੰ ਭਗਵੰਤ ਮਾਨ ਸਰਕਾਰ ਤੁਰੂਗੀ ਜਾਂ ਨਹੀਂ? ਰਾਜਜੀਤ ਦਾ ਹੀ ਨਹੀਂ ਪਤਾ ਲੱਗਿਆ ਕਿੱਥੇ ਹੈ। ਤੁਸੀਂ ਕਹਿ ਰਹੇ ਹੋ ਰਾਜਜੀਤ ਤਾਂ ਤੁਹਾਡਾ ਮੁਲਾਜ਼ਮ ਹੈ ਤੇ ਬਾਕੀ ਹੈ, ਤੇ ਉਹ ਕਹਿੰਦੇ ਲੱਭ ਨਹੀਂ ਰਿਹਾ ਜੀ ਬੜੀ ਦੇਰ ਤੋਂ, ਉਹਨੂੰ ਜਾਣ ਕਿਹਨੇ ਦਿੱਤਾ, ਉਹ ਆਇਆ ਕਿਵੇਂ? ਇਹ ਕੁਐਸਚਨ ਵੀ ਤਾਂ ਉੱਠ ਰਹੇ ਨੇ ਨਾ ਜਿਹੜੀਆਂ ਜਾਂਚ ਏਜੰਸੀਆਂ ਨੇ ਤੇ ਜਿਹੜਾ ਤੰਤਰ ਹੈ ਜਾਂ ਗਵਰਨਮੈਂਟ ਤੇ ਵੀ, ਈਵਨ ਜਿਹੜੀ ਗਵਰਨਮੈਂਟ ਉਸ ਲੈਵਲ ਦੇ ਉੱਤੇ ਕੰਮ ਕਰਦੀ ਹੈ। ਇਹਨਾਂ ਸਵਾਲਾਂ ਦੇ ਜਵਾਬ ਵੀ ਕਿਤੇ ਨਾ ਕਿਤੇ ਦੇਣ ਦੀ ਲੋੜ ਪਏਗੀ ਔਰ ਦੇਣੇ ਪੈਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸ ਸਾਰੇ ਮਾਮਲੇ ਦੇ ਵਿੱਚ ਉਦੋਂ ਬਾਅਦ ਉਹਨਾਂ ਨੇ ਇਹ ਕਿਹਾ ਸੀ ਕਿ ਜੇ ਪ੍ਰਾਈਮ ਮਿਨਿਸਟਰ ਦਾ ਜਿਹੜਾ ਦੌਰਾ ਉਦੋਂ ਇੱਕ ਦਿਨ ਪਹਿਲਾਂ ਮੈਨੂੰ ਹਟਾਇਆ ਗਿਆ। ਹਟਵਾਉਣ ਦੇ ਵਿੱਚ ਉਹਨਾਂ ਨੂੰ ਡੀਜੀਪੀ ਤੋਂ ਹਟਵਾਉਣ ਦੇ ਵਿੱਚ ਉਹ ਕਹਿੰਦੇ ਨੇ ਨਸ਼ਾ ਤਸਕਰ ਬਹੁਤ ਵੱਡੇ ਹੁੰਦੇ ਨੇ, ਨੈਕਸਸ ਬਹੁਤ ਵੱਡਾ ਹੈ, ਜਿਹੜੇ ਗਰੁੱਪ ਡੀਜੀਪੀ ਨੂੰ ਹਟਵਾ ਸਕਦਾ, ਕੀ ਉਹਦੀ ਅਪਰੋਚ ਚੀਫ ਮਿਨਿਸਟਰ ਤੋਂ ਤੇ ਕੇਂਦਰੀ ਗ੍ਰਹਿ ਮੰਤਰੀ ਤੋਂ ਨੀਚੇ ਹੋਏਗੀ?
ਹੂੰ
ਤਾਂ ਸੰਬੰਧਿਤ ਚੀਫ ਮਿਨਿਸਟਰ ਉਹਦੇ ਚ ਹੈਗੇ ਸੀਗੇ, ਉਸ ਲੈਵਲ ਦੇ ਵੱਡੇ ਅਫਸਰ ਹੈਗੇ ਸੀਗੇ, ਕੌਣ ਕੌਣ ਸੀ? ਇਹ ਸਵਾਲ ਤਾਂ ਬਣਦੇ ਨੇ। ਫਿਰ ਜੇਕਰ ਅੱਗੇ ਜਦੋਂ ਤੁਸੀਂ ਪੰਡੋਰਾ ਬਾਕਸ ਖੋਲਦੇ ਹੋ ਤਾਂ ਉਹ ਬਾਕਸ ਖੋਲਣੇ ਚਾਹੀਦੇ ਨੇ, ਤਾਂ ਕੇਵਲ ਉੱਥੇ ਆ ਕੇ ਰੁਕ ਕਿਉਂ ਜਾਂਦੇ ਨੇ ਕਿਸੇ ਇੱਕ ਧਿਰ ਤੇ, ਇੱਕ ਬੰਦੇ ਤੇ, ਤੇ ਬਾਕੀ ਦੇ ਮਾਮਲੇ ਦੇ ਵਿੱਚ? ਵੈਸੇ ਤਾਂ ਇਦੋਂ ਉਲਟ ਆਪਾਂ ਬਾਰ-ਬਾਰ ਇਹ ਗੱਲ ਕਹੀ ਹੈ ਕਿ ਇਹ ਪਾਰਟੀ ਜਿਹੜੀ ਆਈ ਸੀਗੀ ਲੋਕਪਾਲ ਤੇ, ਤੁਸੀਂ ਲੋਕਪਾਲ ਨੂੰ ਉਹ ਸਾਰੀਆਂ ਚੀਜ਼ਾਂ ਦੇ ਦਿਓ, ਵੱਡੇ ਪੱਧਰ ਤੇ ਸਾਰਿਆਂ ਦੀ ਜਾਂਚ ਕਰਾ ਲਓ, ਹਾਈ ਕੋਰਟ ਦੀ ਸੁਪਰਵਿਜ਼ਨ ਦੇ ਵਿੱਚ ਇਹ ਹੋਵੇ ਜਾਂਚ, ਸਾਰੇ ਪੋਲੀਟੀਸ਼ੀਅਨ ਜਿਹੜੇ ਤੁਹਾਨੂੰ ਲੱਗਦੇ ਨੇ, ਸਾਰੇ ਬਿਊਰੋਕਰੇਟ ਤੇ ਸਾਰੇ ਜਿਹੜੇ ਪੁਲਿਸ ਅਫਸਰ ਨੇ, ਜਿਹੜਾ ਇਹ ਨੈਕਸਸ ਹੈ ਇੱਕ ਲੈਵਲ ਦੇ ਉੱਤੇ, ਉਹਨਾਂ ਦੀ ਜਾਣਕਾਰੀ ਵਿਦ ਟਾਈਮ ਫਰੇਮ ਦੇ ਵਿੱਚ ਹੋ ਜਾਣੀ ਚਾਹੀਦੀ ਹੈ, ਨਹੀਂ ਤਾਂ ਫਿਰ ਪੋਲਿਟਿਕਸ ਕੀ ਕਰਦੀ ਹੈ? ਪੋਲਿਟਿਕਸ 2014 ਤੋਂ ਡਰੱਗ ਦੇ ਕੇਸ ਚੱਲਦੇ ਨੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਨਸ਼ੇ ਨੂੰ ਬੰਦ ਕਰਨ ਦੇ ਲਈ ਸਰਕਾਰ ਬਣਾ ਲਈ, ਮੁੜ ਕੇ ਆਮ ਆਦਮੀ ਪਾਰਟੀ ਨੇ ਬਣਾ ਲਈ, ਕੱਲ੍ਹ ਨੂੰ ਕੋਈ ਹੋਰ ਬਣਾ ਲਏਗਾ। ਐਦੋਂ ਪਹਿਲਾਂ ਅਕਾਲੀ ਕਹਿੰਦੇ ਨੇ ਅਸੀਂ 50-60 ਹਜ਼ਾਰ ਬੰਦਾ ਦੇਖੋ ਜੀ ਫੜਿਆ ਸੀ, ਸਾਡੀ ਗੱਲ ਹੈ। ਹੁਣ ਕੀ ਕਰੋਗੇ ਇਹਦੇ ਤੇ? ਫਿਰ ਕੱਲੀ ਸਿਆਸਤ ਹੋਣੀ ਹੈ ਜਾਂ ਇਹਨੂੰ ਕਿਸੇ ਅੰਜਾਮ ਤੱਕ ਪਹੁੰਚਾਉਣਾ?
ਚਲੋ
ਅੰਜਾਮ ਤੱਕ ਪਹੁੰਚਾਉਣ ਦੇ ਲਈ ਇੱਕ ਗੱਲ ਜ਼ਰੂਰ ਹੈ, ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ ਕਿ ਅਸੀਂ ਬਲਡੋਜ਼ਰ ਕਲਚਰ ਨੂੰ ਵੀ ਅਪਣਾਇਆ ਹੈ। ਦੇਖੋ, ਅੱਜ ਤੱਕ ਕਿਸੇ ਨੇ ਬਲਡੋਜ਼ਰ ਨਹੀਂ ਵਰਤਿਆ, ਇਹ ਕਹਿੰਦੇ ਨੇ ਉਹਨਾਂ ਦੇ ਸਪੋਕਸਪਰਸਨ। ਹੁਣ ਬਲਡੋਜ਼ਰ ਵਰਤਣਾ, ਕਿਸੇ ਦੇ ਘਰ ਢਾਹ ਦੇਣਾ ਗੈਰ ਕਾਨੂੰਨੀ ਹੋਰ ਟਾਈਪ ਤੇ, ਸਰਕਾਰ ਨੂੰ ਕਲੈਰਿਟੀ ਚ ਆਉਣਾ ਚਾਹੀਦਾ ਕਿ ਵਾਕਿਆ ਹੀ ਤੁਸੀਂ ਡਰੱਗ ਤਸਕਰਾਂ ਦੇ ਉਹ ਘਰ ਢਾਏ ਨੇ ਜਾਂ ਉਹ ਗੈਰ ਕਾਨੂੰਨੀ ਜਗ੍ਹਾ ਤੇ ਬਣੇ ਹੋਏ ਸੀਗੇ ਉਹ ਢਾਹੇ। ਇਹ ਦੋਨਾਂ 'ਚ ਕਨਫਿਊਜ਼ਨ ਹਜੇ ਤੱਕ ਵੀ ਹੈ।